ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਆ ਜੀ, ਸਾਰੀਆਂ ਮੇਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਆ ਜੀ। ਤੁਹਾਡਾ ਸਵਾਗਤ ਹੈ ਜੀ Arora Mobile ਤੇ। ਤੇ ਤੁਸੀਂ ਬਹੁਤ ਕਾਲਾਂ ਲਗਾਈਆਂ, ਅਸੀਂ ਕਈਆਂ ਮੇਰੇ ਵੀਰਾਂ ਦੀਆਂ ਕਾਲਾਂ ਨਹੀਂ ਰਿਸੀਵ ਆਉਂਦੀਆਂ, ਸੋ ਨਾਰਾਜ਼ ਨਾ ਹੋਇਆ ਕਰੋ। WhatsApp ਤੇ ਤੁਹਾਨੂੰ ਸਾਰੀ ਡਿਟੇਲ ਵੀਡੀਓ ਰਾਹੀਂ ਦੱਸਾਂਗੇ। ਤੇ ਜਿਹੜੇ ਮੇਰੇ ਵੀਰ ਹਨਾ ਆਪਾਂ ਨੂੰ ਦੂਰ ਦੇ ਆ, ਕਈ ਮੇਰੇ ਵੀਰ ਕਹਿੰਦੇ ਭਾਜੀ ਅਸੀਂ ਦੂਰੋਂ ਆਉਣਾ, ਸਾਡਾ ਸਿਬਲ ਖਰਾਬ ਆ। ਕਈ ਮੇਰੇ ਵੀਰਾਂ ਦੇ ਸਿਬਲ ਖਰਾਬ ਆ ਹਨਾ, ਅਸੀਂ ਸਭ ਦੇ ਹੱਲ ਕਰਾ ਰਹੇ ਆ, ਈ ਪੇ ਕਾਰਡ ਬਣਾ ਰਹੇ ਆ। ਜਿਨ੍ਹਾਂ ਦੇ ਸਿਬਲ ਖਰਾਬ ਆ ਸੋ ਸਿਬਲ ਵੀ ਸੈੱਟ ਕਰਾਂਗੇ, ਉਹਨਾਂ ਨੂੰ ਮੋਬਾਈਲ ਵੀ ਦਵਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਅਧਾਰ ਕਾਰਡ, ਪੈਨ ਕਾਰਡ ਸੈਂਡ ਕਰਨਾ ਜੀ, ਜਿੰਨਾ ਜਿਹੜੇ ਇੰਟਰਸਟਿਡ ਆ, ਜਿਨ੍ਹਾਂ ਨੇ ਕੰਮ ਕਰਾਉਣੇ ਆ, ਠੀਕ ਹੈ। ਉਸ ਤੋਂ ਬਾਅਦ ਅਸੀਂ ਕੰਪਨੀ ਤੋਂ ਅਪਰੂਵਲ ਲਵਾਂਗੇ। ਤੇ ਇੱਕ ਹੋਰ ਛੋਟੀ ਜਿਹੀ ਅਪਡੇਟ ਕੀਤੀ, ਕਈ ਮੇਰੇ ਵੀਰਾਂ ਦੇ ਅਸੀਂ ਕੰਮ ਕਰਾਤੇ ਆ, ਕਈ ਮੇਰੇ ਵੀਰ ਨਾ ਸਾਨੂੰ ਕਹਿ ਦਿੰਦੇ ਵੀ ਡਾਕੂਮੈਂਟ ਭੇਜਿਆ ਜੀ, ਚੈੱਕ ਕਰ ਦਿਓ। ਅਸੀਂ ਚੈੱਕ ਕਰਾ ਕੇ ਕੰਪਨੀ ਤੋਂ ਇੰਨੀ ਮਿਹਨਤ ਲਾ ਕੇ ਅਪਰੂਵਲ ਲੈਂਦੇ ਆ, ਬਾਅਦ ਮੇਂ ਉਹ ਕਹਿੰਦੇ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਆਵਾਂਗੇ। ਉਹਦੇ ਵਿੱਚ ਟਾਈਮਿੰਗ ਹੁੰਦੀ ਬਾਰਾਂ ਘੰਟਿਆਂ ਦੇ ਵਿੱਚ ਤੁਹਾਨੂੰ ਵਿਜ਼ਿਟ ਕਰਨਾ ਪਏਗਾ। ਉਹ ਦੂ ਉਹ ਫਿਰ ਬਾਅਦ ਦੇ ਆਉਣ ਦੇ ਵਿੱਚ ਚੱਕਰ ਵਿੱਚ ਸਾਡੀ ਮਿਹਨਤ ਵੀ ਖਰਾਬ ਹੋ ਜਾਂਦੀ। ਇਸ ਕਰਕੇ ਅਸੀਂ ਲੇਟੈਸਟ ਮਤਲਬ ਅਪਡੇਟ ਕੀਤੀ ਹੈ। ਤੁਹਾਡੇ ਤੋਂ ਅਸੀਂ ਹਜ਼ਾਰ ਰੁਪਏ ਟੋਕਨ ਮਨੀ ਲਵਾਂਗੇ ਜਿਨ੍ਹਾਂ ਦੇ ਸਿਬਲ ਖਰਾਬ ਆ ਹਨਾ, ਅਸੀਂ ਉਹਨਾਂ ਨੂੰ ਮੋਬਾਈਲ ਦਵਾਂਗੇ ਤੇ ਡਾਊਨ ਪੇਮੈਂਟ ਜਿਹੜੀ ਆ ਉਹਦੇ ਵਿੱਚ ਬਾਅਦ ਵਿੱਚ ਤੁਹਾਡਾ ਹਜ਼ਾਰ ਰੁਪਏ ਐਡਜਸਟਮੈਂਟ ਹੋ ਜਾਏਗੀ, ਘਟ ਜਾਏਗੀ। ਤੇ ਜਿਨ੍ਹਾਂ ਦੇ ਸਿਬਲ ਖਰਾਬ ਆ ਉਹ ਪੁੱਛ ਸਵਾਲ ਉਹਨਾਂ ਦੇ ਵੀ ਸਾਨੂੰ ਪੇਮੈਂਟ ਕਿੰਨੀ ਦੇਣੀ ਪਊਗੀ, ਉਹ ਵੀ ਧਿਆਨ ਨਾਲ ਸੁਣੋ। ਮੰਨ ਲਓ ਪੰਦਰਾਂ ਹਜ਼ਾਰ ਦੀ ਚੀਜ਼ ਆ, ਵੀਹ ਹਜ਼ਾਰ ਦੀ ਚੀਜ਼ ਆ, ਤੀਜਾ ਕੋਈ ਹਿੱਸਾ ਪੇਮੈਂਟ ਨਿਕਲਦੀ ਛੇ ਹਜ਼ਾਰ ਰੁਪਈਆ, ਛੇ ਹਜ਼ਾਰ ਡਾਊਨ ਪੇਮੈਂਟ ਸਿਬਲ ਵੀਕ ਵਾਲਿਆਂ ਦੀ। ਤੇ ਕਿਤੇ ਚੈੱਕ ਨਾ ਕਰਾਏ ਹੋਣ ਡਾਕੂਮੈਂਟ, ਕਿਤੇ ਆਪਦੇ ਸ਼ਹਿਰ ਚੈੱਕ ਕਰਾਏ, ਫਿਰ ਸਾਡੇ ਕੋਲ ਹੱਲ ਨਹੀਂ, ਉਹ ਸਿੱਧਾ ਹੀ ਕਰਾਓ ਸਾਨੂੰ, ਸਾਡੇ ਕੋਲ ਵਿਜ਼ਿਟ ਕਰੋ। ਪੈਂਤੀ ਚਾਲੀ ਕਿਲੋਮੀਟਰ ਏਰੀਏ ਦੇ ਵਿੱਚ ਮੋਗੇ ਦੇ ਨੇੜੇ ਸਿੱਧਾ ਹੀ ਆਓ। ਆਉਂਦੇ ਸਾਰ ਅਸੀਂ ਈ ਪੇ ਕਾਰਡ ਸਭ ਦੇ ਬਣਾ ਰਹੇ ਹਾਂ ਤੇ ਬਣਾਵਾਂਗੇ, ਤੁਸੀਂ ਆਪਣੇ ਪੇਜ ਤੇ ਵੀ ਦੇਖ ਸਕਦੇ ਆ। ਤੇ ਜਿਹੜੇ ਮੇਰੇ ਵੀਰਾਂ ਦੇ ਸਿਬਲ ਵੀਕ ਆ ਹਨਾ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਸਮਥਿੰਗ ਤੀਜਾ ਕੋਈ ਹਿੱਸਾ ਪੇਮੈਂਟ ਆ ਪੰਦਰਾਂ ਤੋਂ ਵੀਹ ਹਜ਼ਾਰ ਦੇ ਮੋਬਾਈਲ ਦੀ, ਤੇ ਉਹਦੇ ਵਿੱਚ ਤੁਹਾਡਾ ਜਿਹੜੀ ਟੋਕਨ ਮਨੀ ਹਜ਼ਾਰ ਰੁਪਇਆ ਉਹ ਘੱਟ ਜਾਏਗਾ ਜੇ ਕੰਮ ਹੋ ਸਕਿਆ ਤਾਂ। ਜੇ ਤੁਹਾਡਾ ਸੌ ਚੋਂ ਇੱਕ ਬੰਦੇ ਦਾ ਕੰਮ ਅੜ ਜਾਂਦਾ, ਅਸੀਂ ਨਾਲ ਦੀ ਨਾਲ ਅੱਧੇ ਘੰਟੇ 'ਚ ਪੇਮੈਂਟ ਰਿਫੰਡ ਪਾਵਾਂਗੇ। ਉਹੀ ਸੈਂਡ ਕਰੋ ਜਿਨ੍ਹਾਂ ਨੇ ਆਪਣਾ ਰਿਕਾਰਡ ਸਹੀ ਕਰਨਾ, ਜਿਨ੍ਹਾਂ ਨੇ ਅੱਗੇ ਆਪਣੀ ਲਾਈਫ ਸੈੱਟ ਕਰਨੀ ਹੈ। ਤੇ ਸਾਡਾ WhatsApp ਦੇ ਵਿੱਚ ਸਾਡਾ ਲੋਕੇਸ਼ਨ ਵੀ ਦਿੱਤੀ ਹੈ, ਪੇਜ ਦਾ ਆਪਣਾ ਨਾਮ ਅਰੋੜਾ ਸਾਹਿਬ ਚੁਆਇਸ ਕਵਰ, ਆਪਣੀ ਅਪਡੇਟ ਦੇਖ ਸਕਦੇ ਆ ਕਿੱਥੋਂ ਕਿੱਥੋਂ ਮੇਰੇ ਵੀਰ ਆ ਕੇ ਸਾਡੇ ਤੋਂ ਕਾਰਡ ਬਣਾ ਰਹੇ ਆ, ਮੋਬਾਈਲ ਲੈ ਕੇ ਜਾ ਰਹੇ ਆ। ਤੇ ਇਹਦੇ ਫਾਇਦੇ ਕੀ ਆ ਉਹ ਵੀ ਤੁਹਾਨੂੰ ਦੱਸਾਂਗੇ। ਲੋਕੇਸ਼ਨ ਵੀ ਪਾਈ ਹੈ, ਐਡਰੈਸ ਵੀ ਪ੍ਰੋਪਰ ਲਿਖ ਕੇ ਪਾਇਆ। ਤੇ ਮੋਗੇ ਸ਼ਹਿਰ ਦੇ ਵਿੱਚ Arora Mobile ਨੇੜੇ dev Hotal-Peepya wali Gali ਦੇ ਸਾਹਮਣੇ ਸ਼ੋਰੂਮ ਆ ਜੀ। ਤੇ ਬਾਕੀ ਫਾਇਦੇ ਕੀ ਆ, ਮੰਨ ਲਓ ਕੋਈ ਤੀਹ ਹਜ਼ਾਰ ਦੀ ਆਈਟਮ ਤੁਸੀਂ ਲੈਣ ਲੱਗੇ ਆ ਫਰਨੀਚਰ, ਕੋਈ ਬੈੱਡ ਮੰਨ ਲਓ ਤੀਹ ਹਜ਼ਾਰ ਦਾ, ਮੰਨ ਲਓ ਤੁਸੀਂ ਉਹਦਾ ਤੁਹਾਡੇ ਕੋਲ ਕਾਰਡ ਨਹੀਂ ਬਣਿਆ, ਠੀਕ ਹੈ, ਤੁਹਾਡਾ ਸਿਬਲ ਵੀ ਸਹੀ ਆ, ਤੁਹਾਡਾ ਕਾਰਡ ਨਹੀਂ ਬਣਿਆ, ਤੁਹਾਨੂੰ ਉਹੀ ਚੀਜ਼ ਸੱਤ ਅੱਠ ਹਜ਼ਾਰ ਮਹਿੰਗੀ ਪੈਣੀ ਹੈ। ਤੁਸੀਂ ਹਿਸਾਬ ਕਿਤਾਬ ਲਾ ਕੇ ਦੇਖ ਲਿਓ ਜੇ ਨਹੀਂ ਯਕੀਨ ਤਾਂ। ਦੂਜੀ ਗੱਲ ਇਹ ਹੈ, ਸਾਡੇ ਤੇ ਜਿਹੜੇ ਇੰਟਰਸਟ ਮਤਲਬ ਟਰਸਟ ਕਰ ਰਹੇ ਆ, ਉਹਨਾਂ ਨੂੰ ਮੈਂ ਇਹ ਚੀਜ਼ ਕਹਿ ਰਿਹਾ ਵੀ ਤੁਸੀਂ ਈ-ਪੇ ਕਾਰਡ ਬਣਾਓ, ਤੇ ਉਹ ਬਣਾ ਵੀ ਰਹੇ ਆ। ਅੱਗੇ ਚੱਲ ਕੇ ਉਹ ਕਾਰਡ ਦੇ ਤੁਹਾਨੂੰ ਹੀ ਫਾਇਦੇ ਹੋਣੇ ਆ। ਫਾਇਦੇ ਕੀ ਆ? ਉਹੀ ਤੀਹ ਹਜ਼ਾਰ ਦੀ ਚੀਜ਼ ਜਿਹੜੀ ਅਠੱਤੀ ਹਜ਼ਾਰ ਚ ਪੈ ਰਹੀ ਹੈ, ਤੁਹਾਨੂੰ ਇਕੱਤੀ ਪੰਜ ਸੌ ਚ ਪਏਗੀ, ਸੌ ਦੋ ਸੌ ਘੱਟ, ਇਦੋਂ ਵਾਧਾ ਨਹੀਂ। ਮਤਲਬ ਕਿੱਥੇ ਬਾਰਾਂ ਤੇਰਾਂ ਸੌ, ਕਿੱਥੇ ਅੱਠ ਨੌ ਹਜ਼ਾਰ ਰੁਪਏ ਜੀ, ਫਰਕ ਬਹੁਤ ਆ। ਆਪਦੀ ਇਹ ਮਿਹਨਤਾਂ ਦੀ ਕਮਾਈ ਆ, ਆਪਦੀ ਪੇਮੈਂਟ ਸੇਵ ਕਰੋ, ਹਰ ਇੱਕ ਚੀਜ਼ 'ਚ ਸੋਚੋ, ਠੀਕ ਆ ਜੀ। ਅਸੀਂ ਪ੍ਰੋਪਰ ਸਿਸਟਮ ਨਾਲ ਕੰਮ ਕਰ ਰਹੇ ਹਾਂ, ਤੁਸੀਂ ਸਾਡੇ ਸਿਸਟਮ ਨੂੰ ਸਮਝੋਗੇ, ਤੁਸੀਂ ਸਾਡੇ ਤੋਂ ਜਦੋਂ ਕੰਮ ਕਰਾਓਗੇ ਤੇ ਪ੍ਰੋਪਰ ਅਸੀਂ ਸਭ ਦੇ ਰਿਕਾਰਡ ਸੈੱਟ ਕਰ ਰਹੇ ਹਾਂ। ਅੱਗੇ ਚੱਲ ਕੇ ਤੁਸੀਂ ਕੋਈ ਲੋਨ, ਵੱਡਾ ਵੱਡੇ ਲੋਨ ਜਿਨ੍ਹਾਂ ਦੇ ਆ ਹਨਾ, ਲੋਨ ਕਰਾਉਣਾ ਹੋਵੇ ਬੈਂਕ ਕਿੱਥੇ ਬੈਂਕ ਮੈਨੇਜਰ ਦੇ ਗੇੜੇ ਤੁਸੀਂ ਕੱਟ ਰਹੇ ਆ, ਕਿੱਥੇ ਤੁਹਾਡਾ ਸਿਬਲ ਸਹੀ ਹੈ ਤਾਂ ਮੈਨੇਜਰ ਆਪ ਤੁਹਾਡੇ ਕੋਲ ਆਊਗਾ। ਤੁਹਾਨੂੰ ਏਜੰਸੀ ਚੋਂ ਗੱਡੀ ਦੇਣ ਵਾਲੇ ਮੈਨੇਜਰ ਵੀ ਆਪ ਤੁਹਾਡੇ ਕੋਲ ਆਉਣਗੇ ਜੇ ਤੁਹਾਡਾ ਰਿਕਾਰਡ ਸਹੀ ਹੈ। ਜੇ ਤੁਹਾਡਾ ਸਿਬਲ ਹਨਾ ਖਰਾਬ ਹੈ ਤੇ ਤੁਹਾਨੂੰ ਬਹੁਤ ਪ੍ਰੋਬਲਮਾਂ ਆਉਂਦੀਆਂ ਲਾਈਫ ਦੇ ਵਿੱਚ। ਸਿਬਲ ਸੈੱਟ ਕਰੋ। ਇਹ ਜਿਹੜੀ ਸੱਟ ਹੈ ਇਹ ਦਸ ਬਾਰਾਂ ਸਾਲ ਪਹਿਲਾਂ ਆਪਣੇ ਲੱਗੀ ਆ। ਆਪਾਂ ਸਭ ਦੇ ਹੀ ਮਤਲਬ ਰਿਕਾਰਡ ਸਹੀ ਕਰਨੇ ਆ, ਦਿਲੋਂ ਕਰਨੇ ਆ, ਸਭ ਦੇ ਰਿਕਾਰਡ ਸਹੀ ਕਰਕੇ ਸਭ ਦਾ ਸਿਸਟਮ ਸੈੱਟ ਕਰਨਾ ਵੀ ਕੋਈ ਵੀ ਕਿਸੇ ਚੀਜ਼ ਤੋਂ ਵਾਂਝਾ ਨਾ ਰਹਿ ਜਾਵੇ, ਠੀਕ ਹੈ। ਹਰ ਇੱਕ ਬੰਦੇ ਸ਼ੌਂਕ ਦੇ ਕਬੂਤਰ ਉਡਾਓ, ਹਰ ਇੱਕ ਨੇ ਸ਼ੌਂਕ ਪੂਰੇ ਕਰਨੇ ਆ। ਅੱਗੇ ਚੱਲ ਕੇ ਸਿਬਲ ਨਾਲ ਹੀ ਆ ਸਾਰਾ ਕੁਝ। ਕੋਈ ਕਿਤੇ ਮੰਨ ਲਓ ਤੁਸੀਂ ਕਿਤੇ ਫਲੈਟ ਵੀ ਲੈਣਾ ਨਾ, ਕਿਸੇ ਵੱਡੇ ਸ਼ਹਿਰ ਚੰਡੀਗੜ੍ਹ ਮੋਹਾਲੀ ਫਲੈਟ ਵੀ ਲੈਣਾ, ਅੱਜ ਕੱਲ੍ਹ ਆਧਾਰ ਕਾਰਡ ਤੋਂ ਸਿਬਲ ਚੈੱਕ ਕਰ ਲੈਂਦੇ ਬੰਦੇ ਦਾ ਰਿਕਾਰਡ ਕਿਵੇਂ ਆ। ਸਭ ਥਾਂ ਸਿਬਲ ਹੀ ਬੋਲਣਾ। ਕਿਤੇ ਬਾਹਰਲੀ ਕੰਟਰੀ ਦਾ ਤੁਹਾਡਾ ਕਿਤੇ ਕੰਮ ਕਰਾਉਣਾ, ਵੀਜ਼ਾ ਲਵਾਉਣਾ, ਉੱਥੇ ਵੀ ਤੁਹਾਡਾ ਸਿਬਲ ਹੀ ਚੈੱਕ ਹੋਣਾ। ਸਿਬਲ ਸੈੱਟ ਕਰੋ, ਬਾਰ-ਬਾਰ ਕਹਿੰਦਾ ਸਿਬਲ ਸੈੱਟ ਕਰੋ, ਈ ਪੇ ਕਾਰਡ ਬਣਾਓ, ਈ ਪੇ ਕਾਰਡ ਬਣਾਓ, ਅੱਜ ਹੀ ਆਓ। ਧੰਨਵਾਦ ਜੀ। ਬਾਕੀ ਵਿਜ਼ਿਟ ਕਰੋ ਤੇ ਪੱਚੀ ਤੀਹ ਕਿਲੋਮੀਟਰ ਏਰੀਏ 'ਚ ਸਿੱਧਾ ਉਹ ਕਾਰਡ ਬਣਾਵਾਂਗੇ। ਅਧਾਰ ਕਾਰਡ, ਪੈਨ ਕਾਰਡ, ਖਾਤਾ ਨੰਬਰ ਲੈ ਕੇ ਨਾਲ ਆਉਣਾ ਜੀ, ਕਿਉਂਕਿ ਕੋਈ ਵੀ ਚੀਜ਼ ਮਿਸ ਹੋ ਗਈ, ਇੱਕ ਫੋਨ ਨੰਬਰ ਤਾਂ ਤੁਹਾਡੇ ਕੋਲ ਫੋਨ ਹੁੰਦਾ ਹੀ ਹੈ ਜਿਹਦੇ ਤੇ O T P ਆਉਣਾ। ਤੇ ਸੇਵਾ ਦਾ ਮੌਕਾ ਦਿਓ ਤੇ ਮਿਹਰਬਾਨੀ, ਧੰਨਵਾਦ।